ਮੈਨੂੰ ਦਬਕੇ ਮਾਰੀ ਜਾਂਦੇ, ਵੀਡੀਓ ਬਣੀ ਹੋਈ ਹੈ। ਨਹੀਂ ਮਾਰੇ ਭਾਈ, ਤੇ ਦਬਕੇ ਮਾਰੀ ਜਾਂਦੇ ਸੀਗੇ। ਨਹੀਂ ਭਾਜੀ, ਨਹੀਂ, ਇੱਦਾਂ ਨਹੀਂ ਜਾਂਦੇ। ਨਹੀਂ ਭਾਜੀ,
ਦਬਕੇ ਨਹੀਂ ਮਾਰ ਰਹੇ, ਕੋਈ ਗੱਲ ਨਹੀਂ, ਭੱਜ ਕੇ।
ਭਾਜੀ, ਭਾਈ,
ਕਾਫੀ ਬੰਦੇ ਮਿਲੇ ਹੋਏ ਨੇ, ਅਫਸਰ ਮਿਲੇ ਹੋਏ ਨੇ, ਕਿਉਂਕਿ ਆ ਪਰਲੇ ਪਾਸੇ ਦੇਖੋ ਨਾ, ਸਾਰੀ ਜਿਹੜਾ ਏਰੀਆ ਵਾ, ਆ ਜਾ ਕੇ ਫਰੂਟ ਦੀਆਂ ਦੁਕਾਨਾਂ ਦੇਖੋ, ਰੇਹੜੀਆਂ ਦੇਖੋ, ਇਹ ਸਾਰੇ ਪੈਸੇ ਦਿੰਦੇ ਆ, ਕੋਈ ਮੁਫਤ 'ਚ ਰੇਹੜੀ ਨਹੀਂ ਲਾਉਂਦਾ। ਇਹਦੇ ਵਿੱਚ ਦੋ ਚਾਰ ਬੰਦੇ ਆ ਕੇ ਇਹਨਾਂ ਤੋਂ ਪੈਸੇ ਲੈ ਕੇ ਜਾਂਦੇ ਆ, ਡੇਲੀ ਬੇਸ ਤੇ ਪੈਸੇ ਲੈ ਕੇ ਜਾਂਦੇ ਆ, ਤਾਂ ਉਹਨਾਂ ਜਿਹੜੀਆਂ ਲੱਗਦੀਆਂ ਨੇ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਤੁਹਾਨੂੰ ਅਸੀਂ ਬਾਨਵੇਂ ਸੀਟਾਂ ਲੋਕਾਂ ਨੇ ਦਿੱਤੀਆਂ ਤਾਂ ਕਿ ਪੰਜਾਬ ਨੂੰ ਬਚਾਈਏ, ਪਰ ਬਚ- ਪੰਜਾਬ ਦੇ ਵਿੱਚ ਇਦਾਂ ਹੀ ਹਾਲਾਤ ਚੱਲਦੇ ਰਹੇ ਤਾਂ ਪੰਜਾਬ ਦਾ ਬਚਣਾ ਬਹੁਤ ਔਖਾ।
ਮੇਰਾ ਤੁਹਾਡੇ ਨਾਲ ਕੋਈ ਲੈਣਾ ਦੇਣਾ।
ਤੁਸੀਂ ਸਰਕਾਰੀ ਮੁਲਾਜ਼ਮ ਹੋ?
ਮੈਂ ਗਲਾਡਾ ਚ ਹਾਂ ਜੀ। ਹਾਂ, ਬਿਲਕੁਲ, ਮੈਂ ਗਲਾਡਾ ਚ ਹਾਂ ਜੀ।
ਆਮ ਪਬਲਿਕ ਹੋ ਨਾ ਗਲਾਡਾ ਦੇ? ਤੁਸੀਂ
ਪੂਰਾ ludhiana ਪੱਟਿਆ ਪਿਆ, ਲੁਧਿਆਣੇ ਦਾ ਕੰਮ ਕਰ ਲਓ, ਜਿੱਥੇ ਰੌਲਾ ਉੱਥੇ ਹੀ ਕੰਮ ਕਰਨਾ।
ਪਰ ਇਹ ਪੁੱਡਾ ਦੇ ਰਲ ਕੇ, ਕੁਝ ਬੰਦੇ ਨਾਲ ਰਲ ਕੇ, ਕੁਝ ਐਸਸੀਓ ਵਾਲੇ ਰਲ ਕੇ ਇਹ ਰ- ਸਾਡੇ ਰਿਹਾਇਸ਼ਾਂ ਦੇ ਵਿੱਚ ਕਮਰਸ਼ੀਅਲ ਰੋਡ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਆਹ ਸਾਡੇ ਬੂਟੇ ਲੱਗੇ ਨੇ, ਬੂਟਿਆਂ ਨੂੰ ਪੱਟਣ ਦੀ ਕੋਸ਼ਿਸ਼ ਕਰ ਰਹੇ ਨੇ। ਅਸੀਂ ਬੜੀ ਮੁਸ਼ਕਲ ਨਾਲ ਬੂਟਿਆਂ ਨੂੰ ਪਾਲਿਆ ਤੇ ਇਹ ਕਮਰਸ਼ੀਅਲ ਰੋਡ ਨਿਕਲਦੀ, ਇਹ ਨਹੀਂ ਕੱਢਣੀ। ਇਹਨਾਂ ਨੇ ਸਾਡੇ ਘਰ ਦੇ ਮੂਹਰੋਂ ਸੌ ਫੁੱਟ ਰੋਡ ਅੰਦਰ ਕੱਢ ਬਾਹਰ ਲੈ ਗਏ ਨੇ ਕੱਢ ਕੇ। ਉੱਥੇ ਗੱਡੀਆਂ ਖੜ ਕੇ ਲੋ- ਲੋਕੀ ਦਾਰੂ ਪੀਂਦੇ ਨੇ। ਉਹ ਇਹ ਸਾਨੂੰ ਰਿਹਾਇਸ਼ੀ ਪਲਾਟ ਤੇ ਨੇ ਪੁੱਡਾ ਨੇ, ਨਾ ਕਿ ਕਮਰਸ਼ੀਅਲ ਪਲਾਟ ਤੇ ਨੇ।
ਮੁਰਦਾਬਾਦ, ਮੁਰਦਾਬਾਦ! ਭ੍ਰਿਸ਼ਟਾਚਾਰੀ ਐਕਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭ੍ਰਿਸ਼ਟਾਚਾਰੀ ਐਕਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਇਹ ਮਾਮਲਾ ਹੈ ਚੰਡੀਗੜ੍ਹ ਰੋਡ ਤੇ ਬਣੀ ਸੈਕਟਰ ਬੱਤੀ ਦੀ ਮਾਰਕੀਟ ਦਾ, ਜਿੱਥੇ ਕਿ ਲੋਕਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਐਸਸੀਓ ਦੇ ਮਾਲਕ ਵੱਲੋਂ ਗਲਾਡਾ ਦੇ ਨਾਲ ਮਿਲੀ ਭੁਗਤ ਕਰਕੇ ਇਸ ਲਾਂਘੇ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਸ ਨੂੰ ਲੈ ਕੇ ਮੁਹੱਲਾ ਨਿਵਾਸੀਆਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਲਾਂਘਾ ਇੱਕ ਸਰਵਿਸ ਲਾਈਨ ਹੈ, ਪਰ ਆਪਣੀ ਵਪਾਰਕ ਯੂਜ਼ ਦੇ ਲਈ ਇਸ ਨੂੰ ਵਰਤਣਾ ਚਾਹੁੰਦੇ ਐਸਸੀਓ ਦੇ ਮਾਲਕ ਵੱਲੋਂ ਗਲਾਡਾ ਨਾਲ ਮਿਲ ਕੇ ਇੱਥੇ ਜੇਸੀਬੀ ਮੰਗਵਾ ਕੇ ਲਾਂਘਾ ਤਿਆਰ ਕਰਵਾਇਆ ਜਾ ਰਿਹਾ ਹੈ ਤਾਂ ਜੋ ਐਸਸੀਓ ਦੇ ਮਾਲਕ ਨੂੰ ਫਾਇਦਾ ਹੋ ਸਕੇ ਤੇ ਲੋਕਾਂ ਦੇ ਲਈ ਸਰਵਿਸ ਲਾਈਨ ਬੰਦ ਹੋ ਜਾਵੇਗੀ। ਇਸ ਦੇ ਕਾਰਨ ਲੋਕਾਂ ਦੇ ਵੱਲੋਂ ਇੱਥੇ ਇਕੱਠੇ ਹੋ ਕੇ ਵਿਰੋਧ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਕੋਈ ਨਵਾਂ ਮਾਮਲਾ ਨਹੀਂ ਹੈ। ਪਿਛਲੇ ਸਾਲ ਵੀ ਐਸਸੀਓ ਦੇ ਮਾਲਕ ਵੱਲੋਂ ਇੱਥੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਦਸ ਵੱਡੇ ਵੱਡੇ ਪੌਦੇ ਲਗਾ ਦਿੱਤੇ ਗਏ ਸਨ ਤੇ ਜਦੋਂ ਲੋਕਾਂ ਨੇ ਵਿਰੋਧ ਕੀਤਾ ਤਾਂ ਗਲਾਡਾ ਦੇ ਵੱਲੋਂ ਪੌਦੇ ਹਟਾ ਦਿੱਤੇ ਗਏ ਸਨ। ਪਰ ਹੁਣ ਇੱਕ ਵਾਰ ਫਿਰ ਤੋਂ ਇੱਥੇ ਲਾਂਘਾ ਜੇਸੀਬੀ ਮੰਗਵਾ ਕੇ ਬਣਾਇਆ ਜਾ ਰਿਹਾ ਹੈ ਤਾਂ ਜੋ ਐਸਸੀਓ ਮਾਲਕ ਨੂੰ ਫਾਇਦਾ ਹੋ ਸਕੇ, ਪਰ ਇਸ ਦੇ ਵਿਰੋਧ ਦੇ ਵਿੱਚ ਮੁਹੱਲਾ ਨਿਵਾਸੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਕਿਸੇ ਵੀ ਹਾਲਤ ਦੇ ਵਿੱਚ ਇਸ ਨੂੰ ਸਰਵਿਸ ਲਾਈਨ ਤੋਂ ਬਦਲ ਕੇ ਐਸਸੀਓ ਦੇ ਨਿੱਜੀ ਯੂਜ਼ ਦੇ ਲਈ ਨਹੀਂ ਵਰਤਣ ਦਿੱਤਾ ਜਾਵੇਗਾ।
ਮੈਨੂੰ ਦਬਕੇ ਮਾਰੀ ਜਾਂਦੇ, ਵੀਡੀਓ ਬਣੀ ਹੋਈ ਹੈ। ਨਹੀਂ ਮਾਰੇ ਭਾਈ, ਤੇ ਦਬਕੇ ਮਾਰੀ ਜਾਂਦੇ ਸੀਗੇ। ਨਹੀਂ ਭਾਜੀ, ਨਹੀਂ, ਇੱਦਾਂ ਨਹੀਂ ਜਾਂਦੇ। ਨਹੀਂ ਭਾਜੀ,
ਦਬਕੇ ਨਹੀਂ ਮਾਰ ਰਹੇ, ਕੋਈ ਗੱਲ ਨਹੀਂ, ਭੱਜ ਕੇ।
ਭਾਜੀ, ਭਾਈ, ਆਹ ਕੰਮ ਗਲਤ ਆ, ਆਹ ਕੰਮ ਗਲਤ
ਉਹ ਕੀ ਮਾਮਲਾ ਇੱਥੇ ਇੰਨਾ ਰੌਲਾ ਪਿਆ, ਮਾਮਲਾ ਕੀ ਹੈ?
ਨਹੀਂ, ਉਹ ਕਹਿੰਦੇ ਫਰੂਟ ਦੀ ਰੇਹੜੀ ਤੇ ਪੈਸੇ ਇਕੱਠੇ ਕਰਦੇ ਆਪਾਂ।
ਭਾਜੀ, ਨਾਮ ਕੀ? ਇੱਕ ਮਿੰਟ ਜੈਨ ਸਾਹਿਬ, ਜੈਨ ਸਾਹਿਬ, ਜੈਨ ਸਾਹਿਬ, ਤੁਸੀਂ
ਨਹੀਂ ਨਹੀਂ, ਮੈਂ ਨਹੀਂ।
ਕੀ ਨਾਮ ਹੈ ਭਾਈ ਤੁਹਾਡਾ?
ਭਾਜੀ, ਕੀ ਨਾਮ ਹੈ ਆਪਣਾ?
ਮੇਰਾ ਜਸਵਿੰਦਰ ਸਿੰਘ ਹੈ ਜੀ,
ਤੁਸੀਂ ਇੱਥੇ ਡਿਊਟੀ ਤੇ ਹੋ?
ਅੱਛਾ ਭਾਜੀ, ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਅੱਜ ਕਿਹੜੀ ਜਗ੍ਹਾ ਆਏ ਹੋ, ਕਿੱਥੇ ਆਏ ਹੋ?
ਗਲਾਡਾ ਦੀ ਸਿਕਿਉਰਿਟੀ ਜਦ। ਇਹ ਸਰ ਵਿਸ਼ਾਲ ਮਾਰਕੀਟ ਹੈ।
ਅੱਛਾ, ਇਹ ਹੋਇਆ ਕੀ ਸੀ?
ਕੁਛ ਨਹੀਂ ਸਰ, ਸਾਡੇ ਅਫਸਰਾਂ ਨੂੰ ਪਤਾ ਸਰ।
ਨਹੀਂ, ਤੁਹਾਡੇ ਵੱਲੋਂ ਮਤਲਬ।
ਹਾਂ, ਅਸੀਂ ਤਾਂ ਐਜ਼ ਏ ਸਿਕਿਉਰਿਟੀ ਦੇ ਆ ਸਰ, ਠੀਕ ਆ
ਅੱਛਾ, ਤੇ ਫਿਰ ਸਰ ਹੁਣ ਮੀਡੀਆ ਆਈ, ਤੁਸੀਂ ਭੱਜ ਰਹੇ ਸੀ, ਕਾਰਨ ਕੀ ਹੈ?
ਸਰ। ਸਾਨੂੰ ਤਾਂ ਸਰ ਆਰਡਰ ਮਿਲਿਆ ਜਾਣ ਦਾ, ਅਸੀਂ ਤਾਂ ਜਾ ਰਹੇ ਆ ਸਰ।
ਤੁਹਾਡੇ ਅਫਸਰ ਹੀ ਭੱਜ ਗਏ। ਨਹੀਂ ਸਰ, ਕਾਰਵਾਈ ਤਾਂ ਕਰਵਾ ਕੇ ਜਾਓ ਨਾ ਫਿਰ ਜਿੱਦੀ।
ਨਹੀਂ ਨਹੀਂ, ਇਹ ਸਰ ਸਾਨੂੰ ਜੋ ਸਰ ਸਰ ਆਰਡਰ ਮਿਲਿਆ ਸੀ ਤਾਂ ਕੁਛ ਨਹੀਂ ਉਹ ਉੱਪਰ ਯਾਰ
ਤੁਸੀਂ ਮੌਕੇ ਤੇ ਆ ਗਏ ਸੀ, ਤੁਹਾਨੂੰ ਮੌਕੇ ਤੇ ਕੀ ਨਜ਼ਰ ਆਇਆ, ਕੀ ਹੋ ਰਿਹਾ ਸੀ, ਕਿਉਂ ਇੱਥੇ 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 ਮੌਕੇ ਤੇ ਕੀ ਹੋ ਰਿਹਾ ਸੀ?
ਤੇ ਸਰ ਅਫਸਰ ਲੋਕਾਂ ਦਾ ਆਰੋਪ ਹੈ, ਲੋਕ
ਸਰ, ਸਾਨੂੰ ਕੁਛ ਨਹੀਂ ਪਤਾ ਹੈਗਾ।
ਨਹੀਂ,
ਇੱਕ
ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ,
ਤੁਸੀਂ
ਮਿੰਟ ਸਰ, ਦੇਖਿਓ।
ਲੋਕ ਕਹਿੰਦੇ ਤੁਸੀਂ ਪੈਸੇ ਇਕੱਠੇ ਕਰਦੇ ਹੋ।
ਡਿਊਟੀ ਤੇ ਹੈਗੇ ਕਿ ਨਹੀਂ?
ਸਰ, ਸਰ ਲੋਕ ਕਹਿ ਰਹੇ ਭੱਜ ਕੇ ਰਹੇ ਹੁਣ।
ਉਹ ਅੱਗੇ ਜਾਈ ਜਾਂਦੇ ਯਾਰ।
ਕੌਣ ਨੇ? ਆ ਵੀ ਅਫਸਰ ਨੇ। ਸਰ, ਕੀ ਨਾਮ ਹੈ ਜੀ ਆਪਣਾ?
ਭਾਈ ਥੋੜਾ ਪਿੱਛੇ ਆਓ, ਥੋੜਾ ਪਿੱਛੇ ਆਓ, ਕੱਲ
ਸਰ, ਕੀ ਨਾਮ ਹੈ ਆਪਣਾ? ਸਰ, ਇੱਕ ਮਿੰਟ।
ਮੇਰੇ ਤੋਂ ਕਾਹਦੇ ਵਾਸਤੇ ਪੁੱਛ ਰਹੇ ਤੁਸੀਂ?
ਨਹੀਂ ਨਹੀਂ ਸਰ, ਤੁਸੀਂ as a as a GLADA.
ਮੈਂ ਖੜ ਨਹੀਂ ਸਕਦਾ,
ਨਹੀਂ ਨਹੀਂ,
ਨਹੀਂ ਨਹੀਂ
ਨਹੀਂ, ਮੈਂ ਖੜ ਨਹੀਂ ਸਕਦਾ ਇੱਥੇ।
ਤੁਸੀਂ ਵੀਡੀਓ ਬਣਾ ਰਹੇ ਸੀ।
ਸਰ, ਸਰ ਨਹੀਂ ਨਹੀਂ ਸਰ, ਏਦਾਂ ਕੋਈ ਕਿਸੇ ਦੀ ਵੀਡੀਓ ਨਹੀਂ ਬਣਾ ਸਕਦਾ
ਵੀਡੀਓ ਮੈਂ ਬਣਾਵਾਂ, ਮੈਂ ਆਪਣੇ ਵਾਸਤੇ ਬਣਾ ਰਿਹਾ, ਤੁਹਾਡੇ ਵਾਸਤੇ ਉਹਦਾ ਕੋਈ ਲਿੰਕ ਨਹੀਂ ਹੈ।
ਨਹੀਂ, ਤੁਸੀਂ ਸਰਕਾਰੀ ਮੁਲਾਜ਼ਮ ਹੋ।
ਸਰ, ਏਦਾਂ ਕੋਈ ਸਰ ਸਰ
ਤੁਹਾਡੇ ਨਾਲ ਲਿੰਕ ਨਹੀਂ ਹੈ ਮੇਰਾ, ਮੇਰਾ
ਇੱਕ ਮਿੰਟ, ਇੱਕ ਮਿੰਟ
ਸਰ
ਤੁਹਾਡੇ ਨਾਲ ਕੋਈ ਲਿੰਕ ਨਹੀਂ ਹੈ।
ਸਰ, ਤੁਸੀਂ ਸਰਕਾਰੀ ਮੁਲਾਜ਼ਮ ਹੋ, ਔਨ ਡਿਊਟੀ ਹੋ।
ਦੇਖੋ ਜਨਾਬ, ਮੈਂ ਮੈਂ ਤੁਹਾਨੂੰ ਕਹਿ ਰਿਹਾ ਨਾ, ਮੇਰਾ ਤੁਹਾਡੇ ਨਾਲ ਕੋਈ ਲਿੰਕ ਨਹੀਂ ਹੈ।
ਸਰ ਚਲੋ ਕੋਈ ਨਹੀਂ ਸਰ, sir
ਨਹੀਂ ਨਹੀਂ, ਲਿੰਕ ਨਹੀਂ ਕਹਿ ਰਿਹਾ, ਅਸੀਂ ਪੁੱਛ ਰਹੇ ਹਾਂ।
ਤੁਸੀਂ ਵੀ ਤਾਂ ਬਣਾ ਹੀ ਰਹੇ ਆ।
sir ਅੱਛਾ, ਪੱਤਰਕਾਰ ਆ ਮੇਰੇ।
ਨਹੀਂ ਨਹੀਂ, ਦੇਖੋ ਜਨਾਬ, ਉਹ ਗੱਲ ਨਾ ਕਰੋ।
ਹੈ ਨਾ,
ਸਰ ਸਰ sir
ਓ ਯਾਰ, ਮੇਰੀ ਸੁਣੋ ਗੱਲ, ਮੈਂ ਤੁਹਾਨੂੰ ਦੱਸ,
ਤੁਸੀਂ ਸਰਕਾਰੀ ਮੁਲਾਜ਼ਮ ਹੋ, ਗਲਾਡਾ ਦੇ ਮੁਲਾਜ਼ਮ, ਇਹਨਾਂ ਨੂੰ ਦੱਸ ਦਿਓ
ਤੁਸੀਂ ਮੈਂ ਮੈਂ
sir
ਮੁਲਾਜ਼ਮ ਹੋ ਕਿ ਨਹੀਂ ਮੁਲਾਜ਼ਮ?
ਤੁਹਾਨੂੰ ਦੱਸ,
ਨਾਮ ਕੀ ਤੁਹਾਡਾ? ਨਾਮ ਕੀ ਤੁਹਾਡਾ?
ਤੁਸੀਂ ਆਮ ਆਮ ਪਬਲਿਕ ਹੋ ਨਾ ਗਲਾਡਾ ਦੇ ਹੋ?
ਮੈਂ ਗਲਾਡਾ ਚ ਆ ਜੀ। ਹਾਂ ਦੱਸੋ। ਬਿਲਕੁਲ, ਮੈਂ ਗਲਾਡਾ ਚ ਆ ਜੀ।
ਅੱਛਾ, ਨਾਮ ਕੀ ਤੁਹਾਡਾ?
ਤੁਸੀਂ ਕੀ ਦੇਖਿਆ ਇੱਥੇ ਆ ਕੇ? ਕੀ ਦੇਖਿਆ ਆ ਕੇ ਇੱਥੇ?
ਨਾਮ ਕੀ ਸਰ ਤੁਹਾਡਾ? ਸਰ, ਨਾਮ ਕੀ ਤੁਹਾਡਾ?
ਮੈਂ ਕੀ ਦੇਖਣਾ ਜਿਹੜਾ ਕੋ ਤੁਸੀਂ ਦੇਖ ਰਹੇ ਤੁਹਾਡੇ ਸਾਹਮਣੇ ਹੀ ਤਾਂ ਹੋ ਰਿਹਾ।
ਆ ਮੈਨੂੰ ਸਾਨੂੰ ਨਹੀਂ ਪਤਾ, ਅਸੀਂ ਤਾਂ ਹੁਣ ਆਏ ਆ, ਸਾਨੂੰ ਨਹੀਂ ਪਤਾ।
ਸ਼੍ਰੀਮਾਨ ਜੀ, ਨਾਮ ਕੀ ਤੁਹਾਡਾ?
ਤਾਂ ਮੈਂ ਵੀ ਹੁਣੇ ਹੀ ਆਇਆ ਤੁਹਾਡੇ
ਨਾਮ ਸਰ,
ਦੱਸੋ।
ਸਾਹਮਣੇ ਤਾਂ ਮੈਂ
ਨਹੀਂ, ਫਿਰ ਤੁਹਾਡੀ ਡਿਊਟੀ ਬਣਦੀ ਹੈ
ਸਰ, ਸਰਦਾਰ ਜੀ, ਸਰਦਾਰ ਜੀ,
ਫਿਰ ਮੈਂ ਵੀ ਤੁਹਾਡੇ ਸਾਹਮਣੇ ਆ ਜਨਾਬ, ਤੁਸੀਂ ਮੈਨੂੰ ਪੁੱਛ ਰਹੇ ਆ।
ਸਰ। ਡਿਊਟੀ ਤੇ ਕੀ ਹੈ ਇਹ? ਡਿਊਟੀ ਤੇ ਕੀ ਕਰ ਰਹੇ ਹੋ ਤੁਸੀਂ?
ਦੱਸੋ ਫਿਰ ਡਿਊਟੀ ਤੇ ਕੀ ਕਰ ਰਹੇ
ਕੀ ਹੋ ਕੀ ਰਿਹਾ ਇੱਥੇ?
ਸਰ, ਏਦਾਂ ਕੋਈ
ਤੁਸੀਂ?
ਰੌਲਾ ਕਿਉਂ ਪੈ ਗਿਆ? ਰੌਲਾ ਕਿਉਂ ਪਿਆ?
ਮੈਨੂੰ ਕੀ ਪਤਾ, ਜਿਹੜੇ ਮਾਲਕ ਆ ਉਹਨਾਂ ਨੂੰ ਪੁੱਛੋ।
ਨਹੀਂ, ਤੁਸੀਂ ਗਲਾਡਾ ਵੱਲੋਂ ਕੀ ਕਰਨ ਆਏ ਹੋ?
ਕੌਣ ਹੈ ਮਾਲਕ ਇਹਦਾ?
ਜਿਹੜੇ
ਪੈਸ ਸਰਵਿਸ।
ਤੁਸੀਂ ਗਲਾਡਾ ਵੱਲੋਂ ਕੀ ਕਰਨ ਆਏ ਹੋ?
ਜਨਾਬ ਆ, ਗਲਾਡਾ ਲਿਓ ਕੋਈ ਆ ਨਹੀਂ ਸਕਦਾ।
ਹਾਂਜੀ ਹਾਂਜੀ।
ਨਹੀਂ, ਏਦਾਂ ਨਹੀਂ ਕੋਈ ਆ ਸਕਦਾ ਸਰ, ਬਿਨਾਂ ਕਾਰਵਾਈ ਤੋਂ ਕੋਈ ਕਿੱਦਾਂ ਆਊਗਾ?
ਮੈਂ ਕਿਹਦੀ ਤੇ ਕਾਰਵਾਈ ਕੀਤੀ? ਤੁਹਾਡੇ ਨਾਲ ਮੇਰੀ ਗੱਲਬਾਤ ਹੋਈ ਕਿਸੇ ਬੰਦੇ ਨਾਲ?
ਤੁਸੀਂ ਫਿਰ ਕੀ ਕਰ ਤੁਸੀਂ ਸਰ, ਤੁਸੀਂ ਇੱਥੇ ਦਬਕੇ ਮਾਰ ਰਹੇ ਸੀ, ਲੋਕ
ਨਹੀਂ ਨਹੀਂ ਨਹੀਂ,
ਤੁਸੀਂ ਮੈਨੂੰ ਇਹ ਮੈਨੂੰ ਪ੍ਰੂਫ ਕਰ ਬਈ ਤੁਹਾਡੇ ਕੋਲੇ ਮੈਂ ਦਬਕਾ ਮਾਰਿਆ ਯਾਰ।
ਕਹਿ ਰਹੇ ਨੇ ਪੈਸੇ ਇਕੱਠੇ ਕਰਨ ਆਏ ਆ।
ਤੁਸੀਂ
ਉਹ ਖੜੇ ਨੇ ਲੋਕਾਂ ਨੂੰ,
ਚਲੋ ਛੱਡੋ,
ਤੁਸੀਂ
ਲੋਕਾਂ ਨੂੰ
ਤੁਸੀਂ ਦਬਕਾ ਨਹੀਂ।
ਐਦਾਂ ਕਿਉਂ ਦੂਸਰੇ ਬੰਦੇ ਤੇ ਇਲਜ਼ਾਮ ਕਿਉਂ ਲਾਉਂਦੇ ਆ ਤੁਸੀਂ?
ਨਹੀਂ, ਗਲਾਡਾ ਕਾਰਵਾਈ ਕਿਹੜੀ ਕਰਨ ਆਇਆ ਸੀ?
ਚਲੋ ਮੇਰੇ ਮੇਰੀ ਗੱਲ ਦਾ ਜਵਾਬ
ਗਲਾਡਾ ਕਿਹੜੀ ਕਾਰਵਾਈ ਕਰਨ ਆਇਆ ਸੀ?
ਤੁਸੀਂ ਛੱਡੋ ਜਨਾਬ, ਮੈਂ ਮੈਂ ਤੁਹਾਡੇ ਨਾਲ
ਤੁਸੀਂ, ਤੁਹਾਡੀ ਡਿਊਟੀ ਇੱਥੇ ਕੀ ਲੱਗੀ ਹੈ?
ਮੰਨ ਲਓ ਹੁਣ ਤੁਸੀਂ ਜਵਾ- ਜਵਾਬਾਂ ਨੂੰ ਭੱਜ ਰਹੇ ਹੋ ਸਰ,
ਕੋਈ ਉਹ ਨਹੀਂ ਕਰ ਸਕਦਾ, ਬਿਲਕੁਲ ਨਹੀਂ।
ਉਹ ਇਹ ਕੋਈ ਗੱਲ
ਜਵਾਬਾਂ ਨੂੰ।
ਮੈਂ ਨਹੀਂ ਨਹੀਂ ਜਨਾਬ, ਮੈਂ ਤੁਹਾਨੂੰ ਕਹਿ ਰਿਹਾ ਨਾ, ਮੈਂ
ਨਹੀਂ ਹੈ, ਇਹ ਤਾਂ ਕੋਈ ਗੱਲ ਨਹੀਂ ਬਣਦੀ।
ਸਰ, ਕੀ ਮੈਟਰ ਹੈਗਾ ਜਿਹੜਾ ਤੁਸੀਂ ਸਰ ਇਕੱਠੇ ਹੋਏ?
ਇਹ ਬਾਊ ਜੀ, ਇੱਕ ਰੋਡ ਕਮਰਸ਼ੀਅਲ ਹੈਗੀ ਆ, ਪਰ ਇਹ ਪੁੱਡਾ ਦੇ ਰਲ ਕੇ, ਕੁਝ ਬੰਦੇ ਨਾਲ ਰਲ ਕੇ, ਕੁਝ ਐਸਸੀਓ ਵਾਲੇ ਰਲ ਕੇ ਇਹ ਰ- ਸਾਡੇ ਰਿਹਾਇਸ਼ਾਂ ਦੇ ਵਿੱਚ ਕਮਰਸ਼ੀਅਲ ਰੋਡ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਆਹ ਸਾਡੇ ਬੂਟੇ ਲੱਗੇ ਨੇ, ਬੂਟਿਆਂ ਨੂੰ ਪੱਟਣ ਦੀ ਕੋਸ਼ਿਸ਼ ਕਰ ਰਹੇ ਨੇ। ਅਸੀਂ ਬੜੀ ਮੁਸ਼ਕਲ ਨਾਲ ਬੂਟਿਆਂ ਨੂੰ ਪਾਲਿਆ ਤੇ ਆਹ ਕਮਰਸ਼ੀਅਲ ਰੋਡ ਨਿਕਲਦੀ, ਇਹ ਨਹੀਂ ਕੱਢਣੀ। ਇਹਨਾਂ ਨੇ ਸਾਡੇ ਘਰ ਦੇ ਮੂਹਰੋਂ ਸੌ ਫੁੱਟ ਰੋਡ ਅੰਦਰ ਕੱਢ ਬਾਹਰ ਲੈ ਗਏ ਨੇ ਕੱਢ ਕੇ। ਉੱਥੇ ਗੱਡੀਆਂ ਖੜ ਕੇ ਲੋ- ਲੋਕੀ ਦਾਰੂ ਪੀਂਦੇ ਨੇ। ਉਹ ਇਹ ਸਾਨੂੰ ਰਿਹਾਇਸ਼ੀ ਪਲਾਟ ਤੇ ਨੇ ਪੁੱਡਾ ਨੇ, ਨਾ ਕਿ ਕਮਰਸ਼ੀਅਲ ਪਲਾਟ ਤੇ ਨੇ। ਇਹ ਕਮਰਸ਼ੀਅਲ ਨੂੰ ਨਹੀਂ ਰੋਕਦੇ, ਪਰ ਰਿਹਾਇਸ਼ੀ ਪਲਾਟਾਂ ਨੂੰ ਰੋਕ ਵਿੱਚ ਵਾੜਦੇ, ਕਮਰਸ਼ੀਅਲ ਵਿੱਚ ਵਾੜਦੇ ਨੇ।
ਮੈਡਮ ਸਾਹਿਬ, ਇੱਧਰ ਆ ਜਾਓ।
ਮੈਂ ਵਿਨੋਦ ਜੈਨ ਤੇ ਸਾਡੀ ਰਿਹਾਇਸ਼ ਬੱਤੀ ਸੈਕਟਰ ਦੇ ਵਿੱਚ ਹੀ ਹੈ।
ਹਾਂਜੀ ਸਰ, ਕੀ ਮਾਮਲਾ ਕੀ ਹੋਇਆ ਅੱਜ?
ਇਹ ਮਾਮਲਾ ਇਹ ਹੈ ਕਿ ਇਹਨਾਂ ਜਦੋਂ ਸਾਨੂੰ ਪਲਾਟ ਵੇਚੇ, ਪੂਰੀ ਕਲੋਨੀ ਕੱਟੀ ਗਈ ਹੈ, ਤਾਂ ਗਲਾਡਾ ਨੇ ਕਿਹਾ ਕਿ ਅਸੀਂ ਚਾਰੇ ਪਾਸੇ ਦੀਵਾਰ ਕਰਕੇ ਦੇਵਾਂਗੇ, ਇਹਦੇ ਵਿੱਚ ਕੋਈ ਵੀ ਕਮਰਸ਼ੀਅਲ ਜਿਹੜੀ ਜਗ੍ਹਾ ਦਾ ਕੋਈ ਕੰਮ ਨਹੀਂ ਹੋਏਗਾ। ਤੇ ਉਸ ਤੋਂ ਬਾਅਦ ਇੱਥੇ ਐਸਸੀਓ ਬਣੇ, ਇਹ ਨਾਲ ਜਿਹੜੀ ਪਾਰਕਿੰਗ ਦੀ ਜਗ੍ਹਾ ਛੱਡੀ ਹੈ, ਲਗਭਗ ਵੀਹ ਪੱਚੀ ਪੱਚੀ ਦੀ ਫੁੱਟ ਛੱਡੀ ਹੋਈ ਹੈ, ਪਾਰਕਿੰਗ ਦੀ ਜਗ੍ਹਾ ਛੱਡੀ ਹੈ ਤਾਂ ਕਿ ਲੋਕ ਇੱਧਰ ਦੀ ਆਉਣ ਤੇ ਜਾਣ। ਪਰ ਇਹ ਲੋਕ ਕੀ ਚਾਹੁੰਦੇ ਨੇ, ਇੱਥੇ ਇੱਕ ਐਸਸੀ ਵਾਲਾ ਬੰਦਾ ਇਹ ਚਾਹੁੰਦਾ ਵਾ ਵੀ ਜਿਹੜੀ ਆਹ ਜਗ੍ਹਾ ਦੇ ਉੱਪਰ ਕਬਜ਼ਾ ਕਰਨਾ ਚਾਹ ਰਿਹਾ। ਇਹ ਜਗ੍ਹਾ ਪਬਲਿਕ ਵਾਸਤੇ ਹੈ, ਇਹ 'ਤੇ ਕੋਈ ਵੀ ਐਸਸੀ ਵਾਲਾ ਕਬਜ਼ਾ ਨਹੀਂ ਕਰ ਸਕਦਾ। ਉਹ ਕਹੇ ਜੀ ਮੈਂ ਇੱਥੇ ਕੁਰਸੀਆਂ ਲਾ ਕੇ ਮੈਂ ਇੱਥੇ ਬੀਅਰ ਬਾਰ ਖੋਲ੍ਹ ਦੇਵਾਂ ਜਾਂ ਕੁਰਸੀਆਂ ਲਾ ਕੇ ਇੱਥੇ ਮੈਂ ਜੀ ਆਪਣਾ ਰੈਸਟੋਰੈਂਟ ਸ਼ੁਰੂ ਕਰ ਦੇਵਾਂ, ਇਹ ਬਿਲਕੁਲ ਮੁਹੱਲੇ ਵਾਲੇ ਨਹੀਂ ਕਰਨ ਦੇਣਗੇ। ਕਿਉਂਕਿ ਜਦੋਂ ਲੋਕ ਉੱਧਰੋਂ ਆਉਂਦੇ ਨੇ, ਜੇ ਉਹ ਰਸਤਾ ਖੁੱਲ੍ਹਾ ਖੋਲ੍ਹਦੇ ਆ ਤਾਂ ਲੋਕ ਉੱਥੇ ਗੱਡੀਆਂ ਖੜ੍ਹੀਆਂ ਕਰਦੇ ਆ, ਗੱਡੀ 'ਚ ਬਹਿ ਕੇ ਸ਼ਰਾਬ ਪੀਣ ਲੱਗ ਜਾਂਦੇ ਆ, ਗੱਡੀਆਂ ਖੜ੍ਹ ਕੇ ਲੋਕਾਂ ਨੂੰ, ਜਿਹੜੇ ਸਾਡੇ ਰਿਹਾਇਸ਼ੀ ਲੋਕ ਨੇ, ਉਹਨਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਅਸੀਂ ਇਹਨਾਂ ਨੂੰ ਇਹ ਬਾਰ-ਬਾਰ ਇਹੀ ਮੰਗ ਕਰ ਰਹੇ ਹਾਂ ਵੀ ਇੱਥੇ ਜਿਹੜਾ ਇਹ ਜੇ ਪਹਿਲਾਂ ਜਿਵੇਂ ਰਸਤਾ ਬੰਦ ਕੀਤਾ ਹੋਇਆ, ਇਹਨੂੰ ਇੱਦਾਂ ਐਜ਼ it ਬਣਾਓ ਤਾਂ ਕਿ ਲੋਕਾਂ ਨੂੰ ਸਹੂਲਤ ਮਿਲੇ। ਜਿਹੜੇ ਐਸ ਆਉਣ ਉਹ ਆਪਣੇ ਇੱਥੇ ਪਾਰਕਿੰਗ ਲਾਉਣ, ਜੋ ਮਰਜ਼ੀ ਕਰੇ, ਪਰਲੇ ਪਾਸੇ ਨਿਕਲਣ ਲਈ ਰਸਤਾ ਹੈ, ਆਉਣ ਲਈ ਵੀ ਰਸਤਾ, ਜਾਣ ਲਈ ਵੀ ਰਸਤਾ, ਕੋਈ ਦਿੱਕਤ। ਪਰ ਵਿਚਾਲੇ ਮੁਹੱਲੇ ਵਾਲੇ ਵਿਚਾਲੇ ਤੁਸੀਂ ਜਿਹੜੇ ਕੱਟ ਹੈ ਉਹ ਨਾ ਖੋਲ੍ਹੋ, ਉਹਦੇ ਨਾਲ ਖੋਲ੍ਹਣ ਨਾਲ ਇੱਥੇ ਦਾ ਮਾਹੌਲ ਖਰਾਬ ਹੁੰਦਾ। ਅਸੀਂ ਬਾਰ-ਬਾਰ ਉਹਦੇ ਵਿੱਚ ਹੋਇਆ ਕੀ ਹੈ, ਜਦੋਂ ਪਿਛਲੇ ਵਾਰ ਅਸੀਂ ਥੋੜ੍ਹੀ ਇਹਦੇ ਬਾਰੇ ਇਨਕੁਆਇਰੀ ਕੀਤੀ ਕਿ ਇਹਦੇ ਵਿੱਚ ਪੈਸਾ ਬਹੁਤ ਮੋਟਾ ਲੈਣ ਦੇਣ ਹੋ ਗਿਆ। ਆਹ ਜਗ੍ਹਾ ਜਿਹੜੀ ਹੈ, ਜਿੱਥੇ ਜਗ੍ਹਾ ਤੇ ਉੱਪਰ ਇਹ ਕਹਿੰਦੇ ਸੀ ਪਾਰਕਿੰਗ ਨਹੀਂ ਬਣਾਉਣੀ ਚਾਹੁੰਦੇ, ਇੱਥੇ ਕੁਰਸੀਆਂ ਕਰਸੀਆਂ ਲਾ ਕੇ ਇੱਥੇ ਰੇਹੜੀਆਂ ਲਵਾਉਣਾ ਚਾਹੁੰਦੇ ਆ, ਜਿਵੇਂ ਬਾਕੀ ਜਗ੍ਹਾ ਤੇ ਲੱਗੀਆਂ ਹੋਈਆਂ ਨੇ।
ਇੱਕ ਤੁਸੀਂ ਤੁਹਾਡੇ ਕਹਿਣ ਦੇ ਮੁਤਾਬਿਕ ਇੱਥੇ ਮਿਲੀ ਭਗਤ ਦੇ ਨਾਲ ਹੋ ਰਿਹਾ ਜੋ ਕੁਝ?
ਅੱਜ ਅੱਜ ਐਸੀ ਬਿਲਕੁਲ ਮਿਲੀ ਭਗਤ ਨਾਲ ਹੋ ਰਿਹਾ। ਇਹ 'ਚ ਕਾਫੀ ਬੰਦੇ ਮਿਲੇ ਹੋਏ ਨੇ, ਅਫਸਰ ਮਿਲੇ ਹੋਏ ਨੇ, ਕਿਉਂਕਿ ਆ ਪਰਲੇ ਪਾਸੇ ਦੇਖੋ ਨਾ, ਸਾਰੀ ਜਿਹੜਾ ਏਰੀਆ ਵਾ, ਆ ਜਾ ਕੇ ਫਰੂਟ ਦੀਆਂ ਦੁਕਾਨਾਂ ਦੇਖੋ, ਰੇਹੜੀਆਂ ਦੇਖੋ, ਇਹ ਸਾਰੇ ਪੈਸੇ ਦਿੰਦੇ ਆ, ਕੋਈ ਮੁਫਤ 'ਚ ਰੇਹੜੀ ਨਹੀਂ ਲਾਉਂਦਾ।
ਉਹ ਬੰਦ ਕੀ ਹੈ
ਇਹਦੇ ਵਿੱਚ ਦੋ ਚਾਰ ਬੰਦੇ ਆ ਕੇ ਇਹਨਾਂ ਤੋਂ ਪੈਸੇ ਲੈ ਕੇ ਜਾਂਦੇ ਆ, ਡੇਲੀ ਬੇਸ ਤੇ ਪੈਸੇ ਲੈ ਕੇ ਜਾਂਦੇ ਆ, ਤਾਂ ਉਹਨਾਂ ਜਿਹੜੀਆਂ ਲੱਗਦੀਆਂ ਨੇ। ਸਰਕਾਰ ਨੂੰ ਪਤਾ ਨਹੀਂ ਕੀ ਗੱਲ ਹੈ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਤੁਹਾਨੂੰ ਅਸੀਂ ਬਾਨਵੇਂ ਸੀਟਾਂ ਲੋਕਾਂ ਨੇ ਦਿੱਤੀਆਂ ਤਾਂ ਕਿ ਪੰਜਾਬ ਨੂੰ ਬਚਾਈਏ, ਪਰ ਬੱਚ- ਪੰਜਾਬ ਦੇ ਵਿੱਚ ਇੱਦਾਂ ਹੀ ਹਾਲਾਤ ਚੱਲਦੇ ਰਹੇ ਤਾਂ ਪੰਜਾਬ ਦਾ ਬਚਣਾ ਬਹੁਤ ਔਖਾ।
ਸਰ, ਇੱਕ ਤੁਸੀਂ ਐਸੀ
ਇੱਥੇ ਇੰਨਾ ਭ੍ਰਿਸ਼ਟਾਚਾਰ ਫੈਲ ਚੁੱਕਿਆ, ਜਿਹੜਾ ਮਰਜ਼ੀ ਕੰਮ ਲੈ ਲਓ, ਪੈਸੇ ਕਰਕੇ ਮਿੰਟ 'ਚ ਕ- ਕੰਮ ਕਰ ਦਿੰਦੇ ਆ।
ਤੇ ਤੁਹਾਡੇ ਸਾਹਮਣੇ ਗਲਾਡਾ ਮਿਲਿਆ?
ਹੰਡਰਡ ਪਰਸੈਂਟ ਗਲਾਡਾ ਮਿਲਿਆ ਹੋਇਆ।
ਤੁਸੀਂ ਇੱਕ ਦੁਕਾਨਦਾਰ ਦਾ ਨਾਮ ਲੈਣ ਦੀ ਕੋਸ਼ਿਸ਼ ਕਰ ਰਹੇ ਸੀ, ਉਹਦਾ ਨਾਮ ਕੀ ਹੈ?
ਉਹਦਾ ਨਾਂ ਨਹੀਂ ਮੈਨੂੰ ਪਤਾ ਕੀ ਹੈ, ਕਿਉਂਕਿ ਉਹਦੇ ਵਿੱਚ ਕੋਈ ਮਾਲਕ ਆ ਵਿੱਚ ਇਨ- ਅ- ਉਹਦੇ ਵਿੱਚ ਨਾਲ ਅਟੈਚ ਹੈ, ਕਿਉਂਕਿ ਉਹ ਚਾਹੁੰਦਾ ਵੀ ਇਹ ਜਗ੍ਹਾ ਮੈਨੂੰ ਮਿਲ ਜਾਵੇ ਤਾਂ ਇੱਦਾਂ ਕੋਈ ਆਈ ਜਾਊਗਾ, ਮੇਰੀ ਜਗ੍ਹਾ ਵਰਤੋਂ ਨੂੰ ਮਿਲ ਜਾਣੀ ਹੈ। ਪਰ ਅਸੀਂ ਮੁਹੱਲੇ ਨੇ ਇੱਦਾਂ ਨਹੀਂ ਹੋਣ ਦੇਣਾ, ਕਿਉਂਕਿ ਕਰ ਹਾਂ ਲੰਗਰ ਦੇ ਕਬਜ਼ਾ ਹੋ ਰਿਹਾ।
ਲਾਂਘਾ ਜਿਹੜਾ, ਲਾਂਘੇ ਤੇ ਕਬਜ਼ਾ ਹੋ ਰਿਹਾ
ਇਹ ਇਹ ਤੋਂ ਕਾਫੀ ਪੈਸਾ ਲੈਣ ਦੇਣਾ ਵਿੱਚ ਕਾਫੀ ਲੋਕ ਇਹਦੇ ਨਾਲ ਅਟੈਚ ਨੇ ਇਹ, ਕਿਉਂਕਿ ਆਹ ਜਿਹੜੀ ਜਗ੍ਹਾ ਵਾ ਨਾ ਜੀ, ਆਹ ਤੋਂ ਇੱਥੋਂ ਬੰਦਾ ਬੜੇ ਪਾਲੇ ਬਾ ਬਾਹਰ ਨਿਕਲੇ, ਕਿਹਨੂੰ ਕੀ ਪ੍ਰੋਬਲਮ ਹੈ?
ਤੇ ਵਿਰੋਧ ਤੁਹਾਡੇ ਵੱਲੋਂ ਵਿਰੋਧ ਕੀਤਾ ਜਾ ਰਿਹਾ।
ਐਡਾ ਐਸੀ ਨੂੰ ਜਗ੍ਹਾ ਵਰਤਣ ਨੂੰ ਮਿਲਦੀ ਹੈ, ਇੱਥੇ ਪਾਰਕਿੰਗ ਦੀ ਪ੍ਰੋਬਲਮ ਹੱਲ ਹੁੰਦੀ ਹੈ, ਮੁਹੱਲੇ ਵਿੱਚ ਰਸਤਾ ਪਾ ਕਿਉਂ ਕੱਢਣਾ ਵਾ? ਜਦੋਂ ਅੱਗੇ ਮੁਹੱਲੇ ਵਿੱਚ ਰਸਤਾ ਕੱਢ ਹੀ ਨਹੀਂ ਸਕਦੇ। ਗਲਾਡਾ ਨੇ ਤਿੰਨ ਹਜ਼ਾਰ ਪਲਾਟ ਕੱਟਿਆ, ਪੈਂਤੀ ਸੌ ਪਲਾਟ ਕੱਟਿਆ ਹੋਇਆ, ਉਹਦੇ ਵਿੱਚ ਰਸਤਾ ਕੱਢਣ ਦਾ ਕੋਈ ਮਤਲਬ ਨਹੀਂ ਬਣਦਾ। ਇਹਦੇ ਵਿੱਚ ਕੀ ਹੈ ਕਿ ਅਫਸਰਾਂ ਦੀ ਲੈਣ ਦੇਣ ਹੋਇਆ ਬਹੁਤ ਮੋਟਾ, ਤਾਂ ਜਾ ਕੇ ਬਾਰ-ਬਾਰ ਇਹ ਪ੍ਰੈਸ਼ਰ ਪਾ ਕੇ ਕੰਮ ਕਰਨ ਦੀ ਕੋਸ਼ਿਸ਼ ਕਰਦੇ ਆ।
ਇਲਾਕਾ ਨਿਵਾਸੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ।
ਹਾਂਜੀ, ਇਲਾਕਾ ਨਿਵਾਸੀ ਸਾਰੇ ਵਿਰੋਧ ਕਰਦੇ, ਪ੍ਰਧਾਨ ਜੀ ਨੇ ਲੈਟਰ ਲਿਖ ਕੇ ਦਿੱਤੀ ਹੈ। ਅੱਜ ਚਾਰ ਵਜੇ ਸੀਏ ਸਾਹਿਬ ਜਿਹੜੇ ਕਿ ਸਾਡੇ ਕਾਰਪੋਰੇਸ਼ਨ ਕਮਿਸ਼ਨਰ ਵੀ, ਉਹਨਾਂ ਨੇ ਸਾਨੂੰ ਟਾਈਮ ਫਿਕਸ ਕੀਤਾ ਵੀ ਆਪਾਂ ਚਾਰ ਵਜੇ ਬਹਿ ਕੇ ਤੇ ਮਸਲਾ ਕਰਦੇ ਹਾਂ। ਪਰ ਇਹ ਸਵੇਰੇ ਅੱਜ ਆ ਗਏ ਬਾਰਾਂ ਵਜੇ ਜੇਸੀਬੀ ਲੈ ਕੇ ਤੇ ਟੈਲਾਂ ਲੈ ਕੇ ਆ ਗਏ, ਕੰਮ ਕਰਨਾ ਜੀ। ਪੂਰਾ ludhiana ਪੱਟਿਆ ਪਿਆ, ludhiana ਦਾ ਕੰਮ ਕਰ ਲਓ, ਜਿੱਥੇ ਰੌਲਾ ਉੱਥੇ ਹੀ ਕੰਮ ਕਰਨਾ। ਐਕਚੁਅਲੀ ਕੀ ਹੈ, ਇਹ ਜਿਹੜੇ ਲੋਕ ਕੰਮ ਹੀ ਨਹੀਂ ਕਰਾਉਣਾ ਚਾਹੁੰਦੇ, ਇਹ ਜਿੱਥੇ ਥੋੜ੍ਹਾ ਡਿਸਪਿਊਟ ਹੈ ਉੱਥੇ ਜਾ ਕੇ ਕੰਮ ਰੌਲਾ ਪਵਾਉਂਦੇ ਆ ਤਾਂ ਕਿ ਲੋਕ ਰੌਲਾ ਪਾਉਣ।
ਜੇ ਗਲਾਡਾ ਨਹੀਂ ਮੰਨਦਾ ਤੇ ਅੱਗੇ ਦੀ ਰਣਨੀਤੀ ਕੀ ਰਹੇਗੀ?
ਅਸੀਂ ਇਹ ਸਾਰਾ ਮੁਹੱਲਾ ਇਕੱਠਾ ਹੋ ਕੇ ਧਰਨਾ ਦੇਵਾਂਗੇ, ਅਸੀਂ ਬਿਲਕੁਲ ਤੇ ਕੰਮ ਨਹੀਂ ਹੋਣ ਦੇਵਾਂਗੇ।
ਇਹ ਕੋਈ ਇੱਕ ਬੰਦੇ ਦਾ ਮਸ- ਮਸ- ਮਸਲਾ ਨਹੀਂ ਹੈਗਾ।
ਹੁਣ ਤੁਹਾਡੇ ਵੱਲੋਂ ਧਰਨਾ ਲਗਾਇਆ ਗਿਆ?
ਹਾਂਜੀ, ਧਰਨਾ ਲੱਗਿਆ ਗਿਆ। ਇਸ ਤੋਂ ਬਾਅਦ ਸਾਰੇ ਮਹੱਲਾ ਇਕੱਠਾ ਹੋ ਕੇ ਧਰਨਾ ਲਾਊਗਾ, ਕਿਉਂਕਿ ਅੱਜ ਤਾਂ ਅਚਾਨਕ ਹੋ ਗਿਆ, ਪਤਾ ਨਹੀਂ ਲੱਗਿਆ। ਮੈਂ ਬੇਨਤੀ ਕਰਦਾ ਸੀਏ ਸਾਹਿਬ ਨੂੰ ਵੀ ਇਹਦੇ ਉੱਪਰ ਵਿਚਾਰ ਕੀਤਾ ਜਾਵੇ, ਇਹਨੂੰ ਇਮੀਡੀਏਟਲੀ ਫੈਸਲਾ ਹੱਲ ਕੀਤਾ ਜਾਵੇ, ਕਿਉਂਕਿ ਅਸੀਂ ਜਿਹੜੇ ਸਾਰੇ ਲੋਕ ਹੈ, ਕਾਨੂੰਨ ਦੇ ਵਿੱਚ ਰਹਿ ਕੇ ਕੰਮ ਕਰਨ ਵਾਲੇ ਲੋਕ ਹੈ ਔਰ ਅਸੀਂ ਬਹੁਤ ਟੈਕਸ ਭਰਦੇ ਹਾਂ, ਸਰਕਾਰ ਨੂੰ ਬਹੁਤ ਟੈਕਸ ਦਿੰਦੇ ਹਾਂ। ਸਾਰੇ ਬਿਜ਼ਨਸਮੈਨ ਆ, ਵਪਾਰੀ ਹੈ। ਇੱਥੇ ਕੋਈ ਇੱਦਾਂ ਨਹੀਂ, ਸਾਰੇ ਜਿਹੜੇ ਬੱਤੀ ਸੜਕ ਨੇ ਸਾਰੇ ਵਪਾਰੀ ਬੰਦੇ ਆ।